ਬੱਚਿਆਂ ਤੇ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਅਤੇ ਖਾਸ ਕਰ ਰਵਿਦਾਸੀਆ ਸਮਾਜ ਦੇ ਬੱਚਿਆਂ ਦੇ ਖੇਡਾਂ ਵਿੱਚ ਚੰਗੇ ਭਵਿੱਖ ਦੇ ਮਕਸਦ ਲਈ ਬਣਾਈ ਗਈ B R C ਫਾਊਂਡੇਸ਼ਨ ਯੂਥ ਅਕੈਡਮੀ ਵੱਲੋਂ ਆਜ਼ਾਦ ਟੀਵੀ ਦੇ ਸਹਿਯੋਗ ਦੀ ਬੇਨਤੀ ਆਈ ਹੈ, ਜਿਸ ਲਈ ਅਸੀਂ ਆਜ਼ਾਦ ਟੀਵੀ ਦੀ ਸਮੁੱਚੀ ਟੀਮ ਅਤੇ ਆਜ਼ਾਦ ਟੀਵੀ ਦੇ ਚੇਅਰਮੈਨ ਸ਼੍ਰੀ ਰਮੇਸ਼ ਕਲੇਰ ਜੀ ਵੱਲੋਂ ਅਕੈਡਮੀ ਅਤੇ ਖਾਸ ਕਰ ਰਾਜ ਕਾਰਾ ਬਰਮਿੰਘਮ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਦੱਸ ਦਈਏ ਕਿ ਇਸ ਫਾਊਂਡੇਸ਼ਨ ਵੱਲੋਂ ਹੁਣ ਤੱਕ ਕਾਫੀ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾ ਚੁੱਕੀ ਹੈ, ਜਿਨ੍ਹਾਂ ਚੋਂ ਮੋਹਿਤ ਹੈਲਨ ਇੱਕ ਹਨ। ਖੇਡਾਂ ਲਈ ਮੋਹਿਤ ਦਾ ਜਜ਼ਬਾ ਉਸ ਦੇ ਦਸ ਸਾਲਾਂ ਦੇ ਕ੍ਰਿਕਟ ਅਨੁਭਵ ਵਿੱਚ ਦਿਖਾਈ ਦਿੰਦਾ ਹੈ। ਉਸ ਨੇ ਤਿੰਨ ਸਾਲਾਂ ਲਈ ਕੌਮੀ ਪੱਧਰ ਤੇ ਨਾਰਥਹੈਂਪਟਨਸ਼ਾਇਰ ਕਾਉਂਟੀ ਦੀ ਨੁਮਾਇੰਦਗੀ ਕੀਤੀ ਹੈ ਅਤੇ ਨਾਰਥਹੈਂਪਟਨ ਡਿਸਟ੍ਰਿਕਟ ਟੀਮ ਦਾ ਕਪਤਾਨ ਵਜੋਂ ਸਫਲਤਾਪੂਰਵਕ ਅਗਵਾਈ ਕੀਤੀ ਹੈ, ਜਿਸ ਦੀ ਅਗਵਾਈ ਵਿੱਚ ਟੀਮ ਨੇ ਲੀਗ ਜਿੱਤੀ। ਇਸ ਸਮੇਂ ਉਹ ਆਪਣੇ ਕਲੱਬ ਦੀ ਅੰਡਰ ਸਤਾਰਾਂ ਟੀਮ ਲਈ ਖੇਡਦਾ ਹੈ, ਜਿੱਥੇ ਉਹ ਇੱਕ ਸਫਲ ਟੀਮ ਦਾ ਹਿੱਸਾ ਰਹਿ ਚੁੱਕਾ ਹੈ, ਜਿਸ ਨੇ ਦੋ ਵਾਰ ਕੱਪ ਜਿੱਤਿਆ ਹੈ ਅਤੇ ਇੱਕ ਵਾਰ ਰਨਰ ਅਪ ਰਹੇ। ਆਪਣੀਆਂ ਖੇਡਾਂ ਦੀਆਂ ਪ੍ਰਾਪਤੀਆਂ ਦੇ ਨਾਲ-ਨਾਲ ਮੋਹਿਤ ਅਕਾਦਮਿਕ ਮੈਦਾਨ ਵਿੱਚ ਵੀ ਬਿਹਤਰੀਨ ਹਨ। ਉਸ ਨੇ ਖੇਡਾਂ, ਕਾਰੋਬਾਰ ਅਤੇ ਅੰਗਰੇਜ਼ੀ ਵਿੱਚ ਟੌਪ G C S E grade ਪ੍ਰਾਪਤ ਕੀਤੇ ਹਨ ਅਤੇ ਉਹ ਇੱਕ ਕੁਸ਼ਲ ਹਾਇਰ ਸਪੋਰਟਸ ਲੀਡਰ ਹੈ। ਇਸ ਸਮੇਂ ਉਹ ਏ ਲੈਵਲਾਂ ਦੀ ਪੜ੍ਹਾਈ ਕਰ ਰਿਹਾ ਹੈ। ਨਾਲ ਹੀ ਮੋਹਿਤ ਵਿਦੇਸ਼ ਵਿੱਚ ਰਹਿੰਦੇ ਹੋਏ ਵੀ ਚੰਗੀ ਤਰ੍ਹਾਂ ਪੰਜਾਬੀ ਬੋਲਦਾ ਹੈ ਅਤੇ ਰਵਿਦਾਸੀਆ ਕਮਿਊਨਿਟੀ ਦੇ ਹਰ ਇੱਕ ਪ੍ਰੋਗਰਾਮ ਵਿੱਚ ਵੀ ਯੋਗਦਾਨ ਪਾਉਂਦਾ ਹੈ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।